ਉਹ ਹਾਂ ਵੀ ਮੇਰਿਆ ਸਾਲਿਆ, ਕਿਹਦੀਆਂ ਸੋਚਾਂ 'ਚ ਡੁੱਬਿਆ ਹੋਇਆ ਵਾਂ? ਦੱਸ ਦੇ ਮੈਨੂੰ ਵੀ ਯਾਰਾ, ਕੀ ਸੋਚੀ ਨਾ ਤੂੰ? ਕੱਦਾ ਮੈਂ ਤੇਰੇ ਕੋਲ ਬੈਠਾ, ਤੂੰ ਗੱਲਬਾਤ ਹੀ ਨਹੀਂ ਕੀਤੀ ਮਜੀਠੀਆ ਅੱਜ। ਮੈਂ ਅੱਗੇ ਸਾਨੂੰ ਸੌ ਜਬਲੀ ਮਾਰ ਦੇਣੀ ਆ ਤੂੰ ਮੇਰੇ ਨਾਲ। ਉਹ ਜੀਜੂ ਕਿੱਥੇ ਆ, ਪੱਠਿਆਂ ਵਾਲੀ ਮਸ਼ੀਨ ਦੇ ਬਾਰੇ ਸੋਚਦਾ ਸੀ ਵੀ ਇਹ 'ਚ ਜੇ ਮੈਂ ਆਪਦਾ ਸਾਰਾ ਹੱਥ ਦੇ ਲਾਂ, ਤੁਸੀਂ ਮੈਨੂੰ ਪਾਲ ਲਓਗੇ? ਹੂੰ ਮੈਂ ਜਿਹੜੀ ਚੀਜ਼ ਮੰਗੂਗਾ ਮੈਨੂੰ ਲੈ ਕੇ ਦਓਗੇ? ਤਾਂ ਮੈਂ ਸੋਚਦਾ ਸੀ, ਮੈਂ ਕਿਹਾ ਹੁਣ ਅੱਜ ਜੀਜੂ ਤੇ ਭੈਣ ਦਾ ਹੁਣ ਅੱਜ ਪੇਪਰ ਲੈਣ ਦਾ ਉਹ ਆ ਗਿਆ ਸਮਾਂ, ਹੁਣ ਦੇਖਦੇ ਆਂ ਫਿਰ ਤੁਸੀਂ ਪਾਸ ਹੁੰਦੇ ਹੋ ਕਿ ਨਹੀਂ। ਦਿੰਨਾ ਮੈਂ ਉਂਗਲੀਆਂ ਆਪਦੀਆਂ ਸਾਰੀਆਂ ਇਹ 'ਚ ਟੋਕੇ 'ਚ। ਉਹ ਤੂੰ ਵੱਡਿਆ ਹੱਥ ਦੇਣ ਵਾਲਿਆ, ਮੇਰੇ ਤੋਂ ਛਿੱਤਰ ਨਾ ਖਾ ਲਈਂ, ਛਿੱਤਰੌਲ ਕਰਾਵੇਂਗਾ ਫਿਰ ਮੈਂ ਸਾਲੇ ਦੀਆਂ ਲੱਤਾਂ ਵੀ ਦਊਂ ਵਿੱਚ। ਬਕਵਾਸ ਦੇ ਕੀ ਕਰਦਾ, ਪਾਲਣ ਨੂੰ ਦੱਸ ਯਾਰ ਕੀ ਆ, ਹੁਣ ਪਾਲਦੇ ਨਹੀਂ? ਹੁਣ ਵੀ ਤਾਂ ਸਾਡੇ ਤੇ ਬੋਝ ਵਾਂਗੂ ਪਲੀ ਐ ਨਾ ਤੂੰ, ਮੇਰਾ ਮਤਲਬ ਮੇਰਾ ਸਾਲਾ ਯਾਰ ਤੂੰ, ਤੈਨੂੰ ਮੈਂ ਪਾਲੀ ਤਾਂ ਜਾਨਾ ਵਾਂ, ਐ ਥੋੜੀ ਹੁੰਦਾ ਯਾਰ। ਆਹ ਖਿਆਲ ਨਾ ਮੇਰਾ ਵੀਰ ਅੱਗੇ ਤੋਂ ਲੈ ਕੇ ਆਈ। ਉਹ ਜੀਜੂ ਸੋਚਦਾ ਵਾਂ ਮੈਂ ਹੁਣ ਮੈਨੂੰ ਬਾਹਰਲੇ ਦੇਸ਼ ਭੇਜ ਦੋ, ਫਿਰ ਮੈਂ ਜਾ ਕੇ ਉੱਥੇ ਦੁਬਈ ਡੁਬਈ ਸੈੱਟ ਹੋ ਜਾ।